ਅੱਜ ਜਿਹੜੀ ਪ੍ਰਭਾਤ ਫੇਰੀ ਨੇ ਇਸ ਜਗ੍ਹਾ ਤੇ ਫੇਰਾ ਪਾਣਾ ਹੈ। ਬਾਕੀ ਸੇਵਾਦਾਰ ਲੱਗੇ ਹੋਏ ਆ ਪਕੌੜਿਆਂ ਦੀ ਸੇਵਾ ਕਰਨ, ਕਿਉਂਕਿ ਇਸ ਸਮੇਂ ਜਿੱਥੇ ਸਾਰਾ ਸੰਸਾਰ ਸੁੱਤਾ ਪਿਆ ਹੁੰਦਾ ਹੈ ਤਾਂ ਕੁਛ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਉਹੀ ਸੰਗਤਾਂ ਹਿੰਮਤ ਮਾਰ ਕੇ ਸਵੇਰੇ ਉੱਠਦੀਆਂ ਤੇ ਨਾਮ ਸਿਮਰਨ ਨਾਲ ਜੁੜਦੀਆਂ, ਕੀਰਤਨ ਕਰਦੀਆਂ ਤੇ ਲੰਗਰ ਸੇਵਾ ਕਰਦੀਆਂ।
ਸ੍ਰੀ ਸਤਿ ਭਗਵਾਨ ਕਿਰਪਾ ਬਿਨਾ ਸਤਿ
ਆਪਣੀ ਅੱਜ ਦੀ ਵੀਡੀਓ ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਸਮਾਂ ਸਵੇਰ ਦੇ ਪੰਜ ਵਜੇ ਦਾ ਹੋ ਗਿਆ, ਤਰੀਕ ਤਿੰਨ ਨਵੰਬਰ ਸਾਲ ਦੋ ਹਜ਼ਾਰ ਪੱਚੀ ਹੈ। ਅੱਜ ਆਪਾਂ ਚੱਲੇ ਆਂ ਪਿੰਡ ਦੀ ਪ੍ਰਭਾਤ ਫੇਰੀ ਵਿੱਚ ਸ਼ਾਮਿਲ ਹੋਣ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਵਾਂ ਗੁਰਪੁਰਬ ਜਿਹੜਾ ਜਨਮ ਦਿਹਾੜਾ ਆ ਰਿਹਾ ਹੈ, ਉਹਦੇ ਸੰਬੰਧ ਵਿੱਚ ਹਰੇਕ ਪਿੰਡ ਦੇ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ। ਤੇ ਅੱਜ ਵੀ ਜਿਹੜੇ ਸੱਜਣ ਮਿੱਤਰ ਦੇ ਘਰ ਪ੍ਰਭਾਤ ਫੇਰੀ ਕੱਢੀ ਜਾ ਰਹੀ ਹੈ, ਉੱਥੇ ਆਪਾਂ ਚੱਲੇ ਆਂ, ਜਾ ਕੇ ਪ੍ਰਭਾਤ ਫੇਰੀ ਦੀਆਂ ਜਿਹੜੀਆਂ ਰੌਣਕਾਂ ਸੰਗਤ ਦੀਆਂ ਆਪਾਂ ਦਰਸ਼ਨ ਕਰਦੇ ਹਾਂ। ਅੱਜ ਜਿਹੜੀ ਪ੍ਰਭਾਤ ਫੇਰੀ ਨੇ ਇਸ ਜਗ੍ਹਾ ਤੇ ਫੇਰਾ ਪਾਣਾ, ਇਹ ਆਪਣਾ ਯਾਰ ਮਿੱਤਰ ਹੈ ਤੇ ਇੱਥੇ ਪ੍ਰਭਾਤ ਫੇਰੀ ਆਣੀ ਹੈ। ਪੰਜ ਵਜੇ ਦਾ ਸਮਾਂ ਦਿਆ ਹੋਇਆ ਸੀ ਨੇ ਆਪਾਂ ਨੂੰ, ਆਪਾਂ ਇੱਥੇ ਪਹੁੰਚ ਗਏ। ਫਿਲਹਾਲ ਬਾਈ ਉਹਨਾਂ ਨੇ ਸੋਹਣੀ ਤਿਆਰੀਆਂ, ਸੋਹਣੀ ਡੈਕੋਰੇਸ਼ਨ ਕਰੀ ਹੋਈ ਹੈ ਤੇ ਇਹਨਾਂ ਦਾ ਡੀਜੇ ਦਾ ਵੀ ਕੰਮ ਹੈਗਾ ਹੈ। ਬਾਕੀ ਇਸ ਜਗ੍ਹਾ ਤੇ ਪ੍ਰਭਾਤ ਫੇਰੀ ਨੇ ਸੰਗਤ ਨੇ ਚਰਨ ਪਾਣੇ, ਜਿੱਥੇ ਇਹਨਾਂ ਨੇ ਦਰੀਆਂ ਵਿਛਾਈਆਂ ਹੋਈਆਂ ਹੈ।
ਨਾਲ ਦੀ ਨਾਲ ਧੋਣ ਦੀ ਲੋੜ ਨਹੀਂ ਪੈਣੀ ਫਿਰ। ਜੇ ਲੋੜ ਪਈ ਤਾਂ ਡਿਸਪੋਜ਼ਲ ਹੈਗੇ ਆ।
ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਨੀਚੇ ਵਿਛਾਏ ਹੋਏ ਕੰਬਲ, ਦਰੀਆਂ। ਬਾਕੀ ਇੱਥੇ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਦੀਆਂ ਬਹੁਤ ਸੋਹਣੀਆਂ ਫੋਟੋਆਂ ਸਤਿਕਾਰ ਦੇ ਨਾਲ ਰੱਖੀਆਂ ਹੋਈਆਂ। ਇਹਨਾਂ ਦਾ ਡੈਕੋਰੇਸ਼ਨ ਦਾ ਵੀ ਕੰਮ ਹੈ, ਤਾਂ ਕਰਕੇ ਇਹਨਾਂ ਨੇ ਖੁਦ ਹੀ ਆਪਣੇ ਹਿਸਾਬ ਨਾਲ ਡੈਕੋਰੇਸ਼ਨ ਕਰੀ ਹੋਈ ਹੈ। ਤੇ ਨਾਲ ਦੀ ਦੁਕਾਨ ਤੇ ਰੱਖਿਆ ਹੋਇਆ ਡੀਜੇ ਦਾ ਸਮਾਨ ਸਾਰਾ, ਕਿਉਂਕਿ ਬਾਈ ਦਾ ਡੀਜੇ ਅਤੇ ਡੈਕੋਰੇਸ਼ਨ ਦਾ ਕੰਮ ਹੈ। ਦੂਜੇ ਪਾਸੇ ਨਾਲ ਸੰਗਤ ਲੱਗੀ ਹੋਈ ਹੈ, ਸੇਵਾਦਾਰ ਸਵੇਰੇ ਸੇਵਾ ਕਰ ਰਹੇ ਹੈ ਪ੍ਰਭਾਤ ਫੇਰੀ ਵਾਸਤੇ, ਜਿਵੇਂ ਚਾਹ ਛਕਾਣੀ ਹੈ ਤਾਂ ਉਹਦੀਆਂ ਤਿਆਰੀਆਂ ਨਾਲ ਇਸ ਪਾਸੇ ਹੋ ਰਹੀਆਂ ਹੈ। ਇਹ ਆਟਾ ਚੱਕੀ ਹੈ।
ਆਇਆ ਲਾਡੇ ਆਲਾ, ਉਹ ਦੇਖਾਂ ਇਹ ਟੱਪ ਟੁੱਪ ਭਾਂਡੇ ਧੋ ਜਾਏਗਾ ਗਲਾਸ।
ਵਾਹ ਕਿਆ ਬਾਤ ਹੈ। ਪ੍ਰਭਾਤ ਫੇਰੀ ਵਿੱਚ ਆਈ ਸੰਗਤ ਵਾਸਤੇ ਚਾਹ ਪਕੌੜਿਆਂ ਦਾ, ਦੁੱਧ ਪਕੌੜਿਆਂ ਦਾ ਲੰਗਰ ਹੈ ਜਿਹੜਾ ਉਹ ਤਿਆਰ ਹੋ ਰਿਹਾ ਹੈ। ਬਾਕੀ ਸੇਵਾਦਾਰ ਲੱਗੇ ਹੋਏ ਆ ਪਕੌੜਿਆਂ ਦੀ ਸੇਵਾ ਕਰਨ। ਹੋਰ ਦੀ ਵੀ ਠੀਕ ਹੈ ਬਾਈ? ਵਧੀਆ ਵਧੀਆ, ਚਲੋ ਠੀਕ।
ਬਸ ਵਧੀਆ ਵੀਰੇ।
Prabhat pheri ਦਾ ਜਿਹੜਾ ਮਤਲਬ ਹੈ ਦੋ ਸ਼ਬਦਾਂ ਤੋਂ ਬਣਿਆ, ਪ੍ਰਭਾਤ ਫੇਰੀ। ਪ੍ਰਭਾਤ ਦਾ ਮਤਲਬ ਹੁੰਦਾ ਸਵੇਰੇ ਤੜਕੇ ਸਾਜਰੇ, ਹੈ ਨਾ। ਫੇਰੀ ਦਾ ਮਤਲਬ ਹੁੰਦਾ ਕਿ ਕਿਸੇ ਜਗ੍ਹਾ ਆਪਾਂ ਗੇੜਾ ਲਾਣਾ ਜਾਂ ਫੇਰੀ ਪਾਉਣੀ। ਤਾਂ ਪ੍ਰਭਾਤ ਫੇਰੀ ਮਤਲਬ ਜਿਹੜੀ ਸੰਗਤ ਹੈ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨਾਂ 'ਚ ਕੁਛ ਦਿਨ ਪਹਿਲਾਂ ਸੰਗਤ ਰਲ ਮਿਲ ਕੇ ਕੀਰਤਨ ਦੇ ਰੂਪ 'ਚ ਜਿਹੜੀ ਹੈ ਕਿਸੇ ਦੇ ਘਰ ਜਾਂ ਗੁਰਦੁਆਰਾ ਸਾਹਿਬ 'ਚ ਫੇਰਾ ਪਾਉਂਦੀ ਹੈ। ਤਾਂ ਕਰਕੇ ਪੰਜਾਬ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਜਿਹੜੇ ਸੰਗਤ ਹੈ ਗੁਰੂ ਨਾਨਕ ਦੇਵ ਜੀ ਸਾਹਿਬ ਨੂੰ ਮੰਨਦੀ ਹੈ, ਤਾਂ ਉਹ ਪ੍ਰਭਾਤ ਫੇਰੀ ਦੇ ਰੂਪ 'ਚ ਸੰਗਤ ਨੂੰ ਲੈ ਕੇ ਕਿਸੇ ਦੇ ਘਰ ਜਾਂ ਗੁਰਦੁਆਰਾ ਸਾਹਿਬ 'ਚ ਚਰਨ ਪਾਉਂਦੀ ਹੈ। ਉੱਥੇ ਸ਼ਬਦ ਗਾਇਨ ਹੁੰਦਾ ਹੈ, ਚਾਹ ਲੰਗਰ ਦਾ ਪ੍ਰਬੰਧ ਹੁੰਦਾ ਹੈ। ਬਾਕੀ ਬਹੁਤ ਕਰਮ ਵਾਲੀ ਸੰਗਤ ਹੁੰਦੀ ਹੈ ਜਿਹੜੀ ਸਵੇਰੇ ਸਵੇਰੇ ਪ੍ਰਭਾਤ ਫੇਰੀ ਸ਼ਾਮਲ ਹੁੰਦੀ ਹੈ ਜਾਂ ਫਿਰ ਪ੍ਰਭਾਤ ਫੇਰੀ 'ਚ ਸੇਵਾ ਕਰਦੀ ਹੈ, ਕਿਉਂਕਿ ਇਸ ਸਮੇਂ ਜਿੱਥੇ ਸਾਰਾ ਸੰਸਾਰ ਸੁੱਤਾ ਪਿਆ ਹੁੰਦਾ ਹੈ ਤਾਂ ਕੁਛ ਜਿਨ੍ਹਾਂ 'ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਉਹੀ ਸੰਗਤਾਂ ਹਿੰਮਤ ਮਾਰ ਕੇ ਸਵੇਰੇ ਉੱਠਦੀਆਂ ਅਤੇ ਨਾਮ ਸਿਮਰਨ ਨਾਲ ਜੁੜਦੀਆਂ, ਕੀਰਤਨ ਕਰਦੀਆਂ ਅਤੇ ਲੰਗਰ ਸੇਵਾ ਕਰਦੀਆਂ। ਤਾਂ ਬੜੀ ਕਿਰਪਾ ਹੁੰਦੀ ਉਹਨਾਂ ਸੰਗਤਾਂ ਦੇ ਜਿਹੜੀਆਂ ਇਸ ਨਾਲ ਪ੍ਰਭਾਤ ਫੇਰੀ ਨਾਲ ਜੁੜੀਆਂ ਹੋਈਆਂ ਹੈ। ਹੁਣ ਪ੍ਰਭਾਤ ਫੇਰੀ ਦੱਸਦੇ ਹਾਂ ਕਿ ਇਸ ਤੋਂ ਪਹਿਲਾਂ ਦੋ ਸਥਾਨਾਂ 'ਤੇ ਗਈ ਹੋਈ ਹੈ, ਫਿਰ ਇੱਥੇ ਆਉਣਾ, ਉਸ ਤੋਂ ਬਾਅਦ ਇੱਕ ਸਥਾਨ 'ਤੇ ਹੋਰ 'ਤੇ ਜਾਣਾ ਹੈ। ਤਾਂ ਬਸ ਪੰਜ ਸੱਤ ਮਿੰਟਾਂ 'ਚ ਪ੍ਰਭਾਤ ਫੇਰੀ ਆਉਣ ਵਾਲੀ ਹੈ ਅਤੇ ਫਿਰ ਆਪਾਂ ਸੰਗਤ ਦੇ ਦਰਸ਼ਨ ਕਰਦੇ ਹਾਂ।
ਰਾਮ ਕਲੀ ਵਾਲਾ ਦੇ ਗਿਆਨਾਂ ਦੇ ਟੋਕਾ ਸਤਿਗੁਰ ਪ੍ਰਸਾਦ ਆਨੰਦ। ਗੁਰੂ ਵਾਲਾ ਬਲੀਏ ਵੀਰ ਜੀ, ਗੁਰੂ ਵਾਲਾ
ਹੋ ਜਾਓ ਪੁੱਤ, ਸਾਈਡ ਤੇ ਹੋ ਜਾਓ।
ਸਾਰੀ ਸੰਗਤ ਬੇਨਤੀ ਹੈ ਕਿ ਬੇਨਤੀਆਂ ਕਰੋ ਸਾਰੇ ਸੰਗਤ ਕੋਈ ਵੀ ਇਹਨਾਂ ਦਾ ਨਹੀਂ ਚੱਕਦਾ।
ਚਗੇੜ ਦੋਇਆ ਵਾ ਰਮਨ ਦੇ ਵਿੱਚ ਪਾ ਦੇ।